Mukerian ਸਿਵਲ ਹਸਪਤਾਲ ਵਿਖੇ ਹਸਪਤਾਲ ਵਿੱਚ ਬਿਜਲੀ ਦੀ ਸੁਵਿਧਾ ਲਈ ਰੱਖੇ ਗਏ ਜਨਰੇਟਰ ਨੂੰ ਅਚਾਨਕ ਅੱਗ ਲੱਗਣ ਦੇ ਨਾਲ ਹਸਪਤਾਲ ਵਿੱਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਜਿਸ ਤੇ ਹਸਪਤਾਲ ਦੇ ਕਾਰਜਕਾਰੀ ਐਸਐਮਓ ਡਾਕਟਰ ਅਜੇਪਾਲ, ਡਾਕਟਰ ਲਖਵੀਰ ਸਿੰਘ, ਡਾਕਟਰ ਸਤਵੀਰ ਸਿੰਘ ਅਤੇ ਡਾਕਟਰ ਸਾਹਿਬਾਨਾਂ ਦੀ ਅਗਵਾਈ ਵਿੱਚ ਪੈਰਾਮੈਡੀਕਲ ਪ੍ਰਧਾਨ ਅਮਨਦੀਪ ਸਿੰਘ ਢਿੱਲੋਂ, ਰੇਡੀਓਗ੍ਰਾਫਰ ਅਕਸ਼, ਦਰਜਾ ਚਾਰ ਮੁਲਾਜ਼ਮਾਂ ਅਤੇ ਸਿਕਿਉਰਿਟੀ ਗਾਰਡਾਂ ਵੱਲੋਂ ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਅੱਗ ਬੁਝਾਊ ਯੰਤਰਾਂ ਦੀ ਮਦਦ ਦੇ ਨਾਲ ਕਰੀਬ ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ ਅਤੇ ਕਿਸੇ ਵੱਡੇ ਨੁਕਸਾਨ ਤੋਂ ਬਚਾਅ ਰਿਹਾ। ਜਾਣਕਾਰੀ ਸਾਂਝੀ ਕਰਦਿਆਂ ਅਮਨਦੀਪ ਸਿੰਘ ਹੋਰਾਂ ਦੱਸਿਆ ਕਿ ਜਨਰੇਟਰ ਨੂੰ ਅਚਾਨਕ ਲੱਗੀ ਅੱਗ ਦੇ ਨਾਲ ਧੂੰਆਂ ਫੈਲ ਗਿਆ ਅਤੇ ਹਸਪਤਾਲ ਵਿੱਚ ਭਗਦੜ ਮਚ ਗਈ, ਜਿਸ ਤੇ ਹਸਪਤਾਲ ਦੇ ਕਰਮਚਾਰੀਆਂ ਅਤੇ ਮੁਲਾਜ਼ਮਾਂ ਵੱਲੋਂ ਮਰੀਜ਼ਾਂ ਨੂੰ ਸੁਰੱਖਿਅਤ ਥਾਂ ਤੇ ਲਿਜਾਇਆ ਗਿਆ ਅਤੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਡਾਕਟਰ ਸਾਹਿਬਾਨਾਂ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਤੇ ਮੁਆਇਨਾ ਕਰਨ ਉਪਰੰਤ ਹਸਪਤਾਲ ਵਿੱਚ ਬੰਦ ਪਈ ਲਾਈਟ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਮਰੀਜ਼ਾਂ ਨੂੰ ਰਾਹਤ ਪ੍ਰਦਾਨ ਕਰਨ ਲਈ ਤੁਰੰਤ ਬਿਜਲੀ ਵਿਭਾਗ ਨੂੰ ਬਿਜਲੀ ਸਪਲਾਈ ਬਹਾਲ ਕਰਨ ਲਈ ਕਿਹਾ ਗਿਆ। ਉਹਨਾਂ ਜਲਦ ਹੀ ਬਿਜਲੀ ਚਾਲੂ ਹੋਣ ਦੀ ਗੱਲ ਆਖੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੈਂ ਅਮਨਦੀਪ ਸਿੰਘ, ਆਈਸੀਟੀਸੀ ਕਾਉਂਸਲਰ, ਸਿਵਲ ਹਸਪਤਾਲ ਮੁਕੇਰੀਆਂ। ਤਕਰੀਬਨ ਅ, ਪੌਣੇ ਕੁ ਬਾਰਾਂ ਵਜੇ ਨਾਲ ਸਰਕਟ ਸ਼ਾਰਟ ਹੋਣ ਕਰਕੇ ਸਾਡੇ ਇਸ ਜਨਰੇਟਰ ਨੂੰ ਜਿਹੜੀ ਆ ਵੀ ਉਹ ਅੱਗ ਲੱਗ ਗਈ ਤੇ ਅੱਗ ਲੱਗਣ ਕਰਕੇ ਕਾਫੀ ਇੱਥੇ ਧੂੰਆਂ ਜ਼ਿਆਦਾ ਹੋ ਗਿਆ ਤੇ ਭਗਦੜ ਜਿਹੜੀ ਆ ਉਹ ਮਚਣੀ ਸ਼ੁਰੂ ਹੋ ਗਈ। ਤੇ ਉਸ ਤੋਂ ਬਾਅਦ ਅਮ, ਆਕਾਸ਼ ਰੇਡੀਓਗ੍ਰਾਫਰ ਜਿੱਦਾਂ ਮੇਰੇ ਨਾਲ ਹੀ ਆਪਾਂ ਮਰੀਜ਼ਾਂ ਨੂੰ ਜਿਹੜਾ ਵਾ ਉਹ ਮਤਲਬ ਕਿ ਬਾਹਰ ਕੱਢਿਆ ਐਮਰਜੈਂਸੀ ਤੋਂ, ਵਾਰਡਾਂ ਚੋਂ, ਓਪੀਡੀ ਚੋਂ। ਉਸ ਤੋਂ ਬਾਅਦ ਫਿਰ ਦਰਜਾ ਚਾਰ ਦੀ ਹੈਲਪ ਨਾਲ, ਸਿਕਿਉਰਿਟੀ ਗਾਰਡ ਦੇ ਹੈਲਪ ਨਾਲ, ਮਰੀਜ਼ਾਂ ਦੀ ਹੈਲਪ ਨਾਲ ਇਸ ਅੱਗ ਤੇ ਜਿਹੜਾ ਕਾਬੂ ਪਾਇਆ ਗਿਆ। ਇਸ ਮੌਕੇ ਤੇ ਸਾਡੇ ਨਾਲ ਕਾਰਜਕਾਰੀ ਐਸਐਮਓ ਸਾਹਿਬ ਡਾਕਟਰ ਅਜੇਪਾਲ ਜੀ ਤੇ ਨਾਲ ਉਹਨਾਂ ਦੇ ਮੌਜੂਦ ਡਾਕਟਰ ਸਾਹਿਬਾਨ ਮੌਜੂਦ ਸਨ ਇੱਥੇ। ਉਹਨਾਂ ਨੇ ਮੌਕੇ ਤੇ ਆਣ ਕੇ ਇਸ ਚੀਜ਼ ਦਾ ਜਾਇਜ਼ਾ ਲਿਆ ਤੇ ਰਿਪੋਰਟ ਇਹਦੀ ਲਿਖਵਾ ਦਿੱਤੀ ਗਈ ਹੈ। ਉਮੀਦ ਕਰਦੇ ਹਾਂ ਕਿ ਇਹ ਜਿਹੜੀ ਲਾਈਟ ਆ ਅ, ਜਲਦ ਤੋਂ ਜਲਦ, ਕਿਉਂਕਿ ਹਸਪੀਟਲ ਆ, ਅ, ਮਰੀਜ਼ ਇੱਥੇ ਐਡਮਿਟ ਨੇ ਤੇ ਬਿਲਕੁਲ ਜਿਹੜਾ ਵਾ ਕੰਮ ਠੱਪ ਪਿਆ ਵਾ, ਤੇ ਪ੍ਰਸ਼ਾਸਨ ਵੱਲੋਂ ਇਹ ਆ ਕਿ ਪੰਜ ਵਜੇ ਤੋਂ ਬਾਅਦ ਜਿਹੜੀ ਹੈ ਇਹਦੀ ਲਾਈਟ ਹੈ ਜਿਹੜੀ ਬਹਾਲ ਕੀਤੀ ਜਾਵੇਗੀ।